ਲਓ, 10.05 ਆ ਗਈ।
90 ਰੁਪਏ 30 ਪੈਸੇ ਪੈ ਗਏ।
ਲਓ ਬਾਈ, ਕੱਲ ਜਿਹੜੇ ਫੈਂਟ ਦੀ ਗੱਲ ਕਰਦੇ ਸੀ ਵੀ ਗਾਂ ਦੀ ਇੰਨੀ ਆਈ ਆ, ਅੱਜ ਤੁਹਾਨੂੰ ਮੱਝ ਦੀ ਫੈਂਟ ਦਿਖਾਉਂਦੇ ਆ ਵੀ ਮੇਰੇ ਦੁੱਧ ਦੀ, ਜਿਹੜੀ ਮੱਝ ਦਾ ਦੁੱਧ ਆ ਉਹਦੀ ਕਿੰਨੀ ਫੈਂਟ ਆਉਂਦੀ ਆ, ਅੱਜ ਤੁਹਾਨੂੰ ਉਹ ਦਿਖਾਉਂਦੇ ਆ। ਕੱਲ ਬਾਈ ਕਈ ਫੈਂਟ ਤੇ ਗੱਲ ਕਰਦੇ ਸੀ ਵੀ ਗਾਂ ਦਾ ਦੁੱਧ ਤੁਹਾਡਾ 10 ਰੁਪਏ ਫੈਂਟ ਕਿਵੇਂ ਪੈਂਦਾ। ਉਹ ਬਾਈ ਕੀਤੀ ਹੋਈ ਆਪਣੀ ਗੱਲ ਆ ਬਾਈ ਨਾਲ ਵੀ ਅਸੀਂ ਇੰਨੇ ਰੁਪਏ ਦੁੱਧ ਪਾਉਣਾਗਾ ਤੇ ਗਾਂ ਦਾ ਆਪਾਂ ਪਹਿਲਾਂ ਪਾਤਾ, ਹੁਣ ਤੁਹਾਨੂੰ ਮੱਝ ਦੀ ਦਿਖਾਉਂਦੇ ਆ। ਤੇ ਵਿੱਚ ਕਹਿਣਗੇ ਵੀ ਵੀਡੀਓ ਐਡਿਟ ਕਰਤੀ, ਕੱਟਤੀ, ਤਾਂ ਤੁਹਾਨੂੰ ਵੀ ਲਾਈਵ ਹੀ ਦਿਖਾਵਾਂਗੇ ਆਪਾਂ ਸਾਰਾ। ਸੈਂਪਲ ਭਰ ਲਿਆ ਬਾਈ ਨੇ ਤੇ ਹੁਣ ਇੱਧਰ ਲੱਗੂਗੀ ਇਹ। ਉਹ ਆ ਵੀਡੀਓ ਕੱਟਦਾ ਨਹੀਂ ਬਾਈ, ਵੀਡੀਓ ਐਂ ਰਹੂਗੀ। ਤਾਂ ਜਿਹੜੀ ਫੈਂਟ ਦੀ ਗੱਲ ਹੁੰਦੀ ਆ, ਉਹ ਕੁਛ ਤਾਂ ਬਾਈ ਫੀਡ ਦੇ ਸਿਰ ਤੇ ਹੁੰਦਾ ਵੀ ਆਪਾਂ ਕਿਹੜੀ ਫੀਡ ਪਾਉਂਦੇ ਆ ਨਾ ਪਸ਼ੂਆਂ ਨੂੰ। ਤਾਂ ਫੀਡ ਆਪਾਂ ਉਹ ਵੀ ਦਿਖਾਵਾਂਗੇ ਤੁਹਾਨੂੰ ਤੇ ਕੁਛ ਪ੍ਰੋਡਕਟ ਨੇ ਆਪਾਂ ਜਿਹੜੇ ਪਾਉਂਦੇ ਆ ਵੀ ਉਹ ਵੀ ਦਿਖਾ ਦਾਂਗੇ ਤੁਹਾਨੂੰ ਵੀ ਕਿਹੜੇ ਕਿਹੜੇ ਪਾਉਂਦੇ ਆ। ਤੇ ਹੁਣ ਤੁਹਾਨੂੰ ਫੈਂਟ ਦਿਖਾ ਦਾਂਗੇ ਵੀ ਆਪਣੀ ਮੱਝ ਦੀ ਫੈਂਟ ਕਿੰਨੀ ਆਉਂਦੀ ਆ। ਆਹ ਲਾਤੀ ਇੱਧਰ, ਹੁਣ ਉਹ ਰੱਖਿਓ ਨਿਗਾਹ। ਤੇ ਅੱਜ ਨਾ ਬਾਈ ਕਮੈਂਟ ਕਰੀ ਜਾਇਓ ਵੀ ਇੰਨੀ ਫੈਂਟ ਆਉਂਦੀ ਨਹੀਂ ਜਾਂ ਇਹ ਰੇਟ ਕਿਵੇਂ ਇੰਨਾ ਪੈ ਗਿਆ, ਐਂ ਪੈ ਗਿਆ। ਮੈਂ ਮਿਹਨਤ ਸਵੇਰੇ ਸੁਨੇਹਾ ਉੱਠ ਕੇ ਕਰਨੀ ਪੈਂਦੀ ਹੈ ਜੇ ਇਹੋ ਜਿਹਾ ਕੁਛ ਕਰਨਾ। ਮੈਂ ਕੱਟਦਾ ਨਹੀਂ ਵੀਡੀਓ ਬਾਈ, ਦੇਖੀ ਚੱਲਿਓ ਵੀ ਕਿੰਨੀ ਫੈਂਟ ਆਊਗੀ ਆਪਣੀ। ਤੇ ਦੱਸਿਓ ਵੀ ਤੁਹਾਡੀ ਮੱਝ ਦੇ ਦੁੱਧ ਦੀ ਕਿੰਨੀ ਕਿੰਨੀ ਫੈਂਟ ਆਉਂਦੀ ਆ ਜਾਂ ਗਾਈਆਂ ਦੇ ਦੁੱਧ ਦੀ, ਤੇ ਇਹ ਵੱਧਦੀ ਕਿਵੇਂ ਆ ਫੈਂਟ, ਤੁਹਾਨੂੰ ਉਹ ਵੀ ਦੱਸ ਦਾਂਗੇ ਵੀ ਇਹਦੇ ਵਿੱਚ ਆਪਾਂ ਕੀ ਕੀ ਫੀਡ ਸਪਲੀਮੈਂਟ ਹੁੰਦੇ ਆ ਜਾਂ ਹੋਰ ਹੁੰਦਾ ਕੁਛ। ਲਓ, 10.05 ਆ ਗਈ। ਇਹ ਆਪਣਾ ਕਿੰਨੇ ਰੁਪਏ ਪੈ ਗਿਆ ਜੀ ਅੱਜ?
ਇਹ ਪੈ ਜੂਗਾ ਜੀ 10 5 ਦਾ। 90 ਰੁਪਏ 30 ਪੈਸੇ ਪੈ ਗਿਆ ਜੀ।
ਲਓ, 90 ਰੁਪਏ 30 ਪੈਸੇ ਪੈ ਗਿਆ। ਤੇ ਜਿਹੜੀ ਉਹ ਗਾਂ ਦੀ ਫੈਂਟ ਵਾਲੀ ਗੱਲ ਸੀ, ਉਹ ਬਈ ਆਪਣੀ ਗੱਲ ਕੀਤੀ ਹੋਈ ਆ ਪਹਿਲਾਂ ਤੋਂ ਵੀ ਇਹ ਮੱਝ ਦਾ ਫੈਂਟ ਦੇ ਹਿਸਾਬ ਨਾਲ ਆ, ਉਹ ਬਈ ਉੱਕਾ ਪੁੱਕਾ ਕੀਤਾ ਹੋਇਆ, ਹਨਾ ਜੀ?
ਹਾਂ।